ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਜੋ ਕਰਾਂ ਗੱਲਬਾਤ ਕਰੀਏ ਆਪਾਂ। ਪਹਿਲਾਂ ਤਾਂ ਮੈਂ ਜੋ ਪੋਸਟ ਪਹਿਲਾਂ ਲਿਖ ਕੇ ਪਾਈ ਸੀ, ਇਹ ਉਹਦੇ ਬਾਰੇ ਥੋੜਾ ਜਿਹਾ ਮੈਂ ਸਪਸ਼ਟੀਕਰਨ ਦੇ ਦੇਵਾਂ ਵੀ ਜਿਹੜੀ ਉਹ ਚੀਜ਼ ਆ, ਉਹ ਸਾਡੇ ਜਿਹੜੇ ਬੜੇ ਅਮ, ਜਿਵੇਂ ਕਹਿੰਦੇ ਆ ਵੀ ਅਮ, ਸਿਆਣੇ ਬੰਦੇ ਜਿਹੜੇ ਸਾਡੇ ਨਾਲ ਹੈਗੇ ਨੇ, ਉਹਨਾਂ ਦੇ ਕਹਿਣ ਕੂਣ ਨਾਲ ਮਤਲਬ ਜਾਣੀ ਕਿ ਵੀ ਇਹ ਚੀਜ਼ ਦਾ ਆਪਾਂ ਜਿਵੇਂ ਕਹਿ ਦਿੰਦੇ ਆ ਵੀ ਜੋ ਚੀਜ਼ ਹੋਈ ਆ, ਸਵੇਰੇ ਮੈਂ ਲਾਈਵ ਵੀ ਕੀਤੀ ਸੀਗੀ ਤੇ ਪਹਿਲਾਂ ਵੀ ਇੱਕ ਪੋਸਟ ਲਿਖ ਕੇ ਪਾਈ ਸੀ ਵੀ ਆਪਣਾ ਇਹ ਚੀਜ਼ ਦਾ ਮਕਸਦ ਨਹੀਂ ਹੈਗਾ। ਚਲੋ ਜਿਹੜੇ ਬੰਦਿਆਂ ਨਾਲ ਮਾੜੀ ਮੋਟੇ ਹੈਗੇ ਵਿਚਾਰਕ ਮਤਭੇਦ, ਉਹ ਹੌਲੀ ਹੌਲੀ ਸੋਲਵ ਹੋ ਜਾਣਗੇ, ਨਹੀਂ ਹੁੰਦੇ ਤਾਂ ਕੋਈ ਚੱਕਰ ਨਹੀਂ। ਮੇਨ ਗੱਲ ਮੈਂ ਕਰਨੀ ਹੈ ਜਿਹੜੀ ਮੈਂ ਕੱਲ ਇੱਕ ਮੈਂ ਵੀਡੀਓ ਪਾਈ ਸੀ। ਇੱਕ ਤਾਂ ਮੈਂ ਗੱਲ ਕਰਦਾ ਪਹਿਲਾਂ ਜੋ ਆਪਣੇ ਤੁਹਾਨੂੰ ਪਤਾ ਵੀ ਜਿਹੜਾ ਅਮ, ਰਫਤਾਰ ਰਾਏ ਆ, ਉਹਨੇ ਇੱਕ ਵੀਡੀਓ ਪਾਈ ਸੀ, ਕਿਸੇ ਪੱਤਰਕਾਰ ਪੱਤਰਕਾਰ ਨਾਲ ਬਹਿ ਕੇ ਉਹ ਗੱਲਾਂ ਕਰ ਰਿਹਾ ਬਿਕਰਮ ਮਜੀਠੀਏ ਦੇ ਉੱਤੇ। ਅਮ, ਪਹਿਲਾਂ ਮੈਂ ਕਲੀਅਰ ਕਰ ਦਵਾਂ ਵੀ ਮੈਂ ਕੋਈ ਬਿਕਰਮਜੀਤ ਮਜੀਠੀਏ ਦੇ ਸਪੋਰਟ ਦੇ ਵਿੱਚ ਨਹੀਂ ਪਾ ਰਿਹਾ। ਮੈਂ ਜਿਹੜੀ ਉਹ ਵੀਡੀਓ ਨਾ, ਉਹ ਚੈਨਲ ਦੇ ਉੱਤੇ ਜਿਹੜੀ ਵਾਰਤਾਲਾਪ ਹੋਈ ਆ, ਜਿਹੜੀ ਚੀਜ਼ ਬੋਲੀ ਗਈ ਆ, ਉਹਦੇ ਉੱਤੇ ਵੀਡੀਓ ਪਾ ਰਿਹਾ ਮੈਂ। ਇਹ ਗੱਲ ਕਲੀਅਰ ਆ ਬਿਲਕੁਲ। ਉਹਦੇ ਵਿੱਚ ਜੋ ਰਫਤਾਰ ਰਾਏ ਆ, ਉਹਨੂੰ ਪੱਤਰਕਾਰ ਮੂਹਰੇ ਬੈਠਾ ਉਹ ਬੋਲ ਰਿਹਾ, ਕਹਿੰਦਾ ਜੀ ਜੋ ਬਿਕਰਮਜੀਤ ਮਜੀਠੀਆ ਜੀ ਇਹ ਦੀਪ ਸਿੱਧੂ ਦਾ ਕਹਿੰਦੇ ਜੀ ਇਹ ਵਿਰੋਧੀ ਹੁੰਦਾ ਸੀਗਾ। ਫੇਰ ਉਹ ਬੋਲ ਰਿਹਾ ਜੀ ਇਹਨਾਂ ਨੇ ਬੇਅਦਬੀਆਂ ਕਰਾਈਆਂ ਜੀ। ਫੇਰ ਉਹ ਬੋਲ ਰਿਹਾ ਤੇ ਇਹ ਜੀ ਇਦਾਂ ਕੁਛ ਕਰਦੇ ਨੇ, ਚਿੱਟੇ ਦੇ ਸੁਦਾਗਰ ਨੇ ਜੀ, ਜਾਂ ਚਿੱਟੇ ਮਤਲਬ ਜਾਣੀ ਕਿ ਵੀ ਇਹ ਇਹ ਪੰਥ ਦੇ ਦੋਖੀ ਨੇ, ਜਾਂ ਮੰਨ ਲਓ ਵੀ ਜਿੱਦਾਂ ਮਤਲਬ ਸਾਰੇ ਪੰਜਾਬ ਨੂੰ ਪਤਾ, ਚਲੋ ਇਹ ਗੱਲਾਂ ਜਿੰਨੀਆਂ ਵੀ ਹੋਈਆਂ ਨੇ ਵੀ ਭਾਈ ਇਹ ਪੰਜਾਬ ਦੇ ਵਿੱਚ ਇਹਨੇ ਆਹ ਕੁਛ ਕਰਾਇਆ। ਹੁਣ ਜੋ ਉਹ ਬੰਦਾ ਨਾ ਰਫਤਾਰ ਰਾਏ ਆ, ਹੁਣ ਇਹਦੇ ਨਾਲ ਵੀ ਸਾਡਾ ਇਹੀ ਪਹਿਲਾਂ ਵੀ ਮੇਰੀ ਇਹਦੇ ਨਾਲ ਇੱਕ ਵਾਰ ਗੱਲਬਾਤ ਹੋਈ ਸੀ ਟੌਪਿਕ ਦੇ ਉੱਤੇ, ਮੇਰੇ ਕੋਲ ਰਿਕਾਰਡਿੰਗਾਂ ਸਾਰੀਆਂ ਤੁਸੀਂ ਸੁਣੀਆਂ ਹੋਣੀਆਂ ਨੇ ਇਹਦੇ ਨਾਲ ਪਈਆਂ ਜਿਹੜੀਆਂ। ਅੰਮ੍ਰਿਤਪਾਲ ਦੇ ਉੱਤੇ ਨੇ ਗੱਲ ਕੀਤੀ, ਕਹਿੰਦਾ ਜੀ ਅੰਮ੍ਰਿਤਪਾਲ ਦਾ ਕਹਿੰਦਾ ਕੀ ਕਰਦਾ ਸੀ, ਕਹਿੰਦਾ ਜੀ ਉਹ ਤਾਂ ਨਸ਼ੇ ਛਡਾਉਂਦਾ ਸੀਗਾ ਸਾਰਾ ਕੁਝ, ਮਤਲਬ ਕਿ ਵਧੀਆ ਬੰਦਾ ਸੀਗਾ ਵੀ ਅੰਮ੍ਰਿਤਪਾਲ ਨੂੰ ਇਹਨੇ ਮਤਲਬ ਕਿ ਵੀ ਇਹ ਗੱਲਾਂ ਵਿੱਚ ਅੰਮ੍ਰਿਤਪਾਲ ਨੂੰ ਥੱਲੇ ਅਮ, ਅੰਮ੍ਰਿਤਪਾਲ ਦੀ ਕਿਰਦਾਰ ਕੁਸ਼ੀ ਕਰ ਰਿਹਾ ਬਿਕਰਮਜੀਤ ਮਜੀਠੀਆ, ਝੂਠੀਆਂ ਆਡੀਓ ਦਿਖਾ ਰਿਹਾ। ਹੁਣ ਪਹਿਲਾ ਸਵਾਲ ਜਿਹੜਾ ਇਹਨੇ ਉੱਥੇ ਰੱਖਿਆ ਪੱਤਰਕਾਰਾਂ ਦੇ ਨਾਲ, ਅਮ, ਪੱਤਰਕਾਰ ਦੇ ਸਾਹਮਣੇ ਵੀ ਜਿਹੜਾ ਆਪਣੇ ਸੋਸ਼ਲ ਮੀਡੀਆ ਤੇ ਇਸ ਟਾਈਮ ਕੱਲ ਮੈਂ ਵੀਡੀਓ ਪਾਈ ਸੀ, ਉਹ ਘੁੰਮ ਰਿਹਾ ਸੀਗਾ ਵੀ ਭਾਈ ਇਹ ਦੀਪ ਸਿੱਧੂ ਨੂੰ ਬਿਕਰਮਜੀਤ ਮਜੀਠੀਆ ਜਿਹੜੇ ਗੱਦਾਰ ਜਾਂ ਮਤਲਬ ਜਾਣੀ ਕਿ ਵੀ ਅਮ, ਕੌਮ ਦਾ ਗੱਦਾਰ ਜਾਂ ਕੁਝ ਵੀ ਲਾ ਲਓ ਵੀ ਕਹਿੰਦੇ ਸੀਗੇ, ਜਿਹਦੀ ਕਿਰਦਾਰ ਕੁਸ਼ੀ ਦੀਪ ਸਿੱਧੂ ਦੀ ਕੀਤੀ ਸੀ ਇਹਨਾਂ ਨੇ। ਹੁਣ ਸਵਾਲ ਉਹਨੂੰ ਰਫਤਾਰ ਰਾਏ ਨੂੰ ਇਹ ਤੇ ਵੀ ਬਿਲਕੁਲ ਸਾਫ਼ ਆ ਵੀ ਜਿਹੜੇ ਤੇਰੇ ਨਾਲ ਤੇਰੇ ਨਾਲ ਦੇ ਜੋਟੀਦਾਰ ਨੇ ਤੁਹਾਡਾ ਲੁੰਗ ਲੈਣਾ, ਉਹ ਸੁੱਖ ਜਗਰਾਉਂ ਹੋ ਗਿਆ, ਜਿਹਦੇ ਮੈਂ ਸਕਰੀਨਸ਼ਾਟ ਪਾਏ ਸੀਗੇ ਪਹਿਲਾਂ ਪਿਛਲੇ ਸਾਲ, ਜਿਹੜੇ ਹਲੇ ਵੀ ਮੇਰੇ ਕੋਲ ਪਏ ਨੇ, ਉਹ ਸੁੱਖ ਜਗਰਾਉਂ ਹੋਇਆ ਆਪਣਾ ਤੇਰਾ ਲ- ਲੱਖਾ ਸਿਧਾਣਾ ਜਿਹਨਾਂ ਤੂੰ ਜਾ ਕੇ ਬਹਿਣਾ। ਤੇ ਨੰਬਰ ਦੋ ਤੇ ਫਿਰ ਤੁਸੀਂ ਗੱਲਾਂ ਕਰਦੇ ਹੋ ਜੀ ਅੰਮ੍ਰਿਤਪਾਲ ਦੀਆਂ ਵੀ ਜਿਹੜੇ ਹਨਾ ਆਹ ਤੇਰੇ ਜਿਹੜੇ ਦੋ ਸੁੱਖ ਜਗਰਾਉਂ ਇੱਕ ਤਰ੍ਹਾਂ ਹੋ ਗਿਆ, ਦੂਜਾ ਆਪਣੇ ਨਾਲ ਦਾ ਤੇਰਾ ਜਿਹੜਾ ਅਮ, ਜੋੜੀਦਾਰ ਆ ਜਿਹੜਾ ਆਪਣੇ ਲੱਖਾ ਸਿਧਾਣਾ, ਇਹਨਾਂ ਨਾਲ ਤੂੰ ਜਾ ਕੇ ਬਹਿੰਦੇ ਆ, ਉਹਨਾਂ ਨੇ ਦੀਪ ਦੀ ਕੀ ਕੀਤਾ, ਦੀਪ ਦਾ ਉਹਦਾ ਵੀ ਦੱਸ ਦੀ ਵੀ ਉਹਨਾਂ ਨਾਲ ਕੀ ਕਿਰਦਾਰ ਕੁਸ਼ੀ ਕੀਤੀ ਹੈ ਦੀਪ ਦੀ। ਫਿਰ ਤੂੰ ਗੱਲਾਂ ਕਰਦਾ ਵੀ ਜਿਹੜੀਆਂ ਵੀ ਇਹ ਅੰਮ੍ਰਿਤਪਾਲ ਦੇ ਉੱਤੇ ਜੀ ਜਾਣ ਕੇ ਟਿੱਪਣੀਆਂ ਕਰਦੇ ਨੇ ਜਾਂ ਅੰਮ੍ਰਿਤਪਾਲ ਦੀਆਂ ਆਡੀਓ ਜਾਣ ਕੇ ਚਲਾ ਰਹੇ ਨੇ ਜੀ, ਉਹ ਕੁਛ ਕਹਿੰਦੇ ਨੇ। ਚਲੋ ਬਿਕਰਮਜੀਤ ਮਜੀਠੀਆ ਦਾ, ਚਲੋ ਜਿਹੜੀਆਂ ਆਡੀਓ ਹੁਣ ਚਲਾਈਆਂ ਨੇ ਨਾ, ਉਹ ਤਾਂ ਜਿਹੜੀਆਂ ਉਹਨੂੰ ਮਿਲੀਆਂ ਨੇ, ਉਹ ਕਿਸੇ ਸੋਰਸ ਨਾਲ ਉਹਨੂੰ ਮਿਲੀਆਂ ਨੇ, ਜਿਹੜੀਆਂ ਬੰਦਿਆਂ ਨੇ ਗਾਹਾਂ ਉਹਦੇ ਕੋਲ ਪਹੁੰਚਾਈਆਂ ਨੇ, ਉਹ ਤੁਹਾਨੂੰ ਹੁਣ ਮਿਲੀਆਂ ਨੇ। ਅਸੀਂ ਤਾਂ ਬਹੁਤ ਪੁਰਾਣੀਆਂ ਪਾਈਆਂ ਹੋਈਆਂ ਨੇ ਪ੍ਰਧਾਨ, ਜੇ ਤੂੰ ਜਾ ਕੇ ਦੇਖੇਂਗਾ ਨਾ, ਤੇਰੀ ਇੱਕ ਮੇਰੇ ਕੋਲ ਰਿਕਾਰਡਿੰਗ ਪਈ ਆ ਤੇ ਜਿਹਦੇ ਵਿੱਚ ਤੂੰ ਇਹ ਗੱਲ ਆਪ ਮੰਨ ਰਿਹਾ ਵੀ ਜਿੱਦਣ ਅੰਮ੍ਰਿਤਪਾਲ ਤੇ ਕੇਸ ਪਿਆ ਸੀ ਨਾ, ਜਾਂ ਆਪਣੇ ਜਿੱਦਣ ਅਜਨਾਲਾ ਕਾਂਡ ਹੋਇਆ ਸੀ, ਅਜਨਾਲੇ ਕਾਂਡ ਤੋਂ ਬਾਅਦ ਜਦ ਪੁਲਿਸ ਵਾਲੇ ਉਹਨੂੰ ਮਤਲਬ ਉਹਦੇ ਮਗਰ ਪੈ ਗਏ ਸੀਗੇ ਉਹਨੂੰ ਫੜਨ ਨੂੰ, ਤੇ ਵੀ ਮੈਨੂੰ ਮੇਰੇ ਘਰ ਦੇ ਕੋਲ ਮੇਰੀਆਂ ਫੋਟੋਆਂ ਲੱਗੀਆਂ ਸੀ ਅੰਮ੍ਰਿਤਪਾਲ ਦੇ ਦਰਵਾਜ਼ੇ ਤੇ, ਜਾਂ ਮਤਲਬ ਮੇਰੀਆਂ ਵੀਡੀਓ ਪਈਆਂ ਸੀ ਵੀ ਮੈਨੂੰ ਮੈਂ ਘਰੋਂ ਨਿਕਲਿਆ ਰਿਹਾ, ਤਿੰਨ ਚਾਰ ਦਿਨ ਗਾਇਬ ਰਿਹਾ, ਵੀ ਮੈਨੂੰ ਕਿਸੇ ਨੇ ਸਾਂਭਿਆ ਨਹੀਂ ਹੈਗਾ, ਨਾ ਅੰਮ੍ਰਿਤਪਾਲ ਦੇ ਕਿਸੇ ਬੰਦੇ ਨੇ। ਤੇਰੇ ਦਿੱਤੇ ਹੋਏ ਬਿਆਨ ਮੇਰੇ ਕੋਲ ਪਏ ਨੇ ਇਸ ਟਾਈਮ। ਫਿਰ ਤੁਸੀਂ ਇਹ ਗੱਲਾਂ ਦੇ ਵਿੱਚ ਤੁਸੀਂ ਇਹ ਲੋਕਾਂ ਮੂਹਰੇ ਆ ਕੇ ਝੂਠ ਬੋਲਦੇ ਹੋ ਜੀ, ਉਹ ਨਸ਼ੇ ਛਡਾਉਂਦਾ ਸੀ ਜੀ, ਉਹ ਆਹ ਕੁਛ ਕਰਦਾ ਸੀਗਾ ਜੀ, ਉਹ ਅੰਮ੍ਰਿਤਪਾਲ ਦਾ ਭਾਈ ਇਦਾਂ। ਜ਼ਿਆਦਾ ਕੁਛ ਬੋਲਣ ਦੀ ਲੋੜ ਹੀ ਨਹੀਂ ਟੌਪਿਕ ਦੇ ਉੱਤੇ। ਇਹ ਤਾਂ ਲੋਕਾਂ 'ਚ ਬਿਲਕੁਲ ਸਾਫ਼ ਕਲੀਅਰ ਹੋ ਗਿਆ ਵੀ ਭਾਈ ਕਿਹੜਾ ਨਸ਼ੇ ਕਰਾਉਂਦਾ ਸੀ ਉਹ ਜਾਂ ਕੀ ਮਤਲਬ ਨਸ਼ੇ ਛਡਾਉਂਦਾ ਸੀ। ਜਿਹਦੇ ਤੋਂ ਆਪਣੇ ਘਰ ਦੇ ਵਿੱਚ ਨਸ਼ੇ ਨਹੀਂ ਖਤਮ ਹੋਏ ਹੈਗੇ, ਉਹ ਬੰਦਾ ਬਾਹਰਲੇ ਨਸ਼ੇ ਕਿੱਥੋਂ ਛਡਾ ਲੂਗਾ ਉਹ? ਇਹ ਗੱਲ ਮੇਨ ਸੀਗੀ ਮੇਨ। ਦੂਜੀ ਗੱਲ ਆ ਜੋ ਜਿਹੜੀ ਅੰਮ੍ਰਿਤਪਾਲ ਦੀ ਟੀਮ ਆ, ਅਸੀਂ ਕੱਲ ਦੋ ਤਿੰਨ ਵੀਡੀਓ ਸਾਡੇ ਕੋਲ ਆਈਆਂ ਨੇ, ਅਮ ਦੇਖਣ ਨੂੰ ਮਿਲੀਆਂ ਨੇ, ਜਿਹੜੀਆਂ ਅੱਜ ਚੈਨਲਾਂ ਦੇ ਉੱਤੇ ਚੱਲ ਰਹੀਆਂ ਨੇ, ਇੱਕ ਦੋ ਚੈਨਲਾਂ ਉੱਤੇ ਵੀ। ਉਹ ਅਸੀਂ ਉਹਨਾਂ ਨੂੰ ਮੈਸੇਜ ਵੀ ਕੀਤੇ ਨੇ ਵੀ ਜ਼ਰੂਰ ਇਹ ਬੰਦਿਆਂ ਨੂੰ ਲੈ ਕੇ ਆਇਓ ਦੁਬਾਰਾ ਚ ਵੀ ਇਹਨਾਂ ਨਾਲ ਬੈਠ ਕੇ ਡਿਬੇਟ ਕਰਦੇ ਆ, ਵੀ ਇਹ ਜੇ ਗੱਲ ਕਲੀਅਰ ਕਰਦੇ ਨੇ ਵੀ ਅਸੀਂ ਇਹਨਾਂ ਤੋਂ ਮਾਫੀ ਮੰਗ ਕੇ ਉੱਠ ਜਾਂਗੇ। ਇਹ ਬੰਦੇ ਕਹਿੰਦੇ ਨੇ ਜਿਹੜੇ ਸੋ ਕਾਲਡ ਇਹਨਾਂ ਨੇ ਨਵੇਂ ਬਣੇ ਨੇ, ਜਿਹੜੇ ਮੰਤਰੀ ਇਹਨਾਂ ਨੇ, ਜਿਹੜੇ ਆਪਣੇ ਮੈਂਬਰਸ਼ਿਪ ਇਹਨਾਂ ਨੇ ਚਲਾਈ ਹੋਈ ਆ ਆਪਣੇ ਵਾਰਸ ਪੰਜਾਬ ਦੇ ਅਕਾਲੀ ਦਲ, ਜਿਹੜਾ ਸ਼੍ਰੋਮਣੀ ਅਕਾਲੀ ਦਲ ਇਹਨਾਂ ਨੇ ਕੀਤਾ ਹੋਇਆ, ਕੋਈ ਮੋਗੇ ਜ਼ਿਲ੍ਹੇ ਤੋਂ ਪ੍ਰਧਾਨ ਆ, ਕੋਈ ਦੂਜੇ ਜ਼ਿਲ੍ਹੇ ਤੋਂ ਪ੍ਰਧਾਨ ਆ, ਕੋਈ ਤੀਜੇ ਜ਼ਿਲ੍ਹੇ ਤੋਂ ਪ੍ਰਧਾਨ ਆ। ਇੱਕ ਬੰਦਾ, ਇੱਕ ਪੱਤਰਕਾਰ, ਉਹ ਇੱਕ ਪ੍ਰਧਾਨ ਦੇ ਇਹਨਾਂ ਨੂੰ ਪੁੱਛ ਰਿਹਾ ਸੀਗਾ, ਹਲੇ ਮੈਂ ਉਹਦਾ ਨਾਂ ਨਹੀਂ ਲੈਣਾ, ਕੋਈ ਗੱਲ ਨਹੀਂ, ਆਉਣ ਵਾਲੇ ਸਮੇਂ ਦੇ ਵਿੱਚ ਉਹਦੀ ਫੋਟੋ ਪਾ ਕੇ ਸਪੈਸ਼ਲ ਮੈਂ ਉੱਤੇ ਬੋਲੂੰਗਾ ਟੌਪਿਕ ਦੇ ਉੱਤੇ। ਉਹਨੂੰ ਪੁੱਛਦਾ, ਕਹਿੰਦਾ ਵੀ ਤੂੰ ਗੁਰਪ੍ਰੀਤ ਹਰੀ ਨਾਂ ਨੂੰ ਮਤਲਬ ਜਾਣੀ ਕਿ ਵੀ ਜਿਹੜਾ ਮਤਲਬ ਨਾਲ ਜੋ ਕਤਲ ਦੇ ਜੁੜ ਰਿਹਾ ਵੀ ਅੰਮ੍ਰਿਤਪਾਲ ਦਾ ਨਾਂ, ਵੀ ਤੁਸੀਂ ਉਹ ਉਹਦੇ ਬਾਰੇ ਕੀ ਸੋਚਦੇ ਹੋ? ਉਹ ਬੰਦੇ ਨੇ ਜਵਾਬ ਦਿੱਤਾ, ਪਹਿਲਾਂ ਤਾਂ ਉਹਨੂੰ ਲਾਹਣਤ ਉਹ ਬੰਦੇ ਨੂੰ। ਹੁਣ ਉਹਨੇ ਜਿਹੜੇ ਬੰਦੇ ਨੇ ਜਵਾਬ ਦਿੱਤਾ, ਉਹ ਕਹਿੰਦਾ ਜੀ ਗੁਰਪ੍ਰੀਤ ਹਰੀ ਨਾਂ ਕਹਿੰਦਾ ਅੰਮ੍ਰਿਤਪਾਲ ਨਾਲ ਅਜਨਾਲੇ ਤੱਕ ਜੁੜਿਆ ਰਿਹਾ। ਮੰਨ ਲੈਂਦੇ ਆ ਚਲੋ ਵੀ ਜਿਹੜਾ ਗੁਰਪ੍ਰੀਤ ਹਰੀ ਨਾਂ ਜਿਹੜਾ ਅਜਨਾਲੇ ਤੱਕ ਜੁੜਿਆ ਰਿਹਾ, ਪਰ ਉਹ ਜਿਹੜਾ ਅਜਨਾਲਾ ਹੋਇਆ ਸੀ ਨਾ, ਉਹ ਗੁਰਪ੍ਰੀਤ ਉਹਦੇ ਕਰਾਉਣ ਦੇ ਹੱਕ ਦੇ ਵਿੱਚ ਨਹੀਂ ਸੀਗਾ, ਨਾ ਕਿਤੇ ਗੁਰਪ੍ਰੀਤ ਨੇ ਕੋਈ ਬਿਆਨ ਦਿੱਤਾ ਉਹ ਟੌਪਿਕ ਦੇ ਉੱਤੇ ਸਮਾਂ ਤੇ ਉਹਨੇ ਇਹ ਗੱਲ ਕਹੀ ਆ। ਉਹ ਜਿਹੜੇ ਬੰਦੇ ਪੁਲਿਸ ਵਾਲਿਆਂ ਨੇ ਚੱਕ ਸੀਗੇ, ਉਹਨਾਂ ਵਿੱਚ ਜਾਣੀ ਕਿ ਇਹ ਗੱਲਾਂ ਆਉਂਦੀਆਂ ਸੀਗੀਆਂ, ਜਦ ਬਾਈ ਫਰੀਦਕੋਟ ਜੇਲ੍ਹ ਦੇ ਵਿੱਚੋਂ ਬਾਹਰ ਆਇਆ, ਉਹਦੇ ਵਿੱਚ ਬਾਈ ਨੇ ਬਾਹਰ ਖੜ ਕੇ ਬਿਆਨ ਦਿੱਤਾ ਸਪੈਸ਼ਲ ਆ ਚੀਜ਼ ਦੇ ਉੱਤੇ ਵੀ ਭਾਈ ਜੇ ਤੁਸੀਂ ਇਹ ਗੱਲਾਂ ਕਰਨੀਆਂ ਸੀਗੀਆਂ, ਤੁਸੀਂ ਏਡੇ ਏਡੇ ਭਾਸ਼ਣ ਦੇਣੇ ਸੀਗੇ, ਤੁਸੀਂ ਆਪਣੇ ਆਪ ਨੂੰ ਆਗੂ ਸਮਝਦੇ ਸੀਗੇ, ਫਿਰ ਤੁਸੀਂ ਭੱਜੇ ਕਿਉਂ? ਫਿਰ ਤੁਸੀਂ ਉੱਥੇ ਆ ਕੇ ਖੜਦੇ, ਉੱਥੇ ਆ ਕੇ ਗੱਲ ਕਰਦੇ। ਫਿਰ ਉਹ ਉਹ ਟੌਪਿਕ ਦੇ ਉੱਤੇ ਉਹ ਬੰਦਾ ਬੋਲਿਆ ਸੀਗਾ। ਪਰ ਇਹਨਾਂ ਲੋਕਾਂ ਨੇ ਨਾ ਹਰੇਕ ਪਾਸੇ ਵੀ ਜਦ ਵੀ ਇਹਨਾਂ ਕੋਈ ਦੇਖਦੇ ਨੇ ਅੱਜ ਗੁਰਪ੍ਰੀਤ ਆਪਣੇ 'ਚ ਨਹੀਂ ਹੈਗਾ, ਤਾਂ ਉਹਦਾ ਮਤਲਬ ਇਹ ਨਹੀਂ ਬਣਦਾ ਵੀ ਤੁਹਾਡੇ ਵਰਗੇ ਕੋਈ ਲੰਡੀ ਬੁੱਚੀ ਉੱਠ ਕੇ ਉਹ ਤੇ ਕੋਈ ਬੰਦਾ ਕੋਈ ਟਿੱਪਣੀ ਕਰ ਦੂ ਜਾਂ ਕੋਈ ਬੋਲ ਦੂ। ਅਸੀਂ ਜਦ ਤੱਕ ਬੈਠੇ ਆ ਨਾ, ਅਸੀਂ ਇਹ ਗੱਲ ਦਾ ਨਿਚੋੜ ਕੱਢ ਕੇ ਲੋਕਾਂ ਦੇ ਵਿੱਚ, ਸੰਗਤ ਦੇ ਵਿੱਚ ਰੱਖਾਂਗੇ। ਅਸੀਂ ਇਹਨਾਂ ਨੂੰ ਖੁੱਲਾ ਚੈਲੰਜ ਕਰਦੇ ਹਾਂ ਅੰਮ੍ਰਿਤਪਾਲ ਦੀ ਟੀਮ ਨੂੰ ਵੀ ਜੇ ਤੁਸੀਂ ਕਹਿੰਦੇ ਹੋ ਵੀ ਗੁਰਪ੍ਰੀਤ ਜਿਵੇਂ ਕਹਿੰਦਾ ਨਾ, ਜਿਹੜਾ ਬੰਦੇ ਨੇ ਬਿਆਨ ਦਿੱਤੇ ਨੇ ਇਹਨਾਂ ਨੇ ਬੰਦੇ ਨੇ ਜਿਹੜਾ ਪ੍ਰਧਾਨ ਇਹਨਾਂ ਦਾ ਉੱਧਰ ਦਾ, ਉਹ ਕਹਿੰਦਾ ਜੀ ਕਿ ਗੁਰਪ੍ਰੀਤ ਨੂੰ ਰਾਤੋਂ ਰਾਤ ਏਜੰਸੀਆਂ ਨੇ ਚੱਕ ਲਿਆ ਸੀਗਾ, ਏਜੰਸੀਆਂ ਨਾਲ ਉਹ ਅਟੈਚ ਹੋ ਗਿਆ ਸੀਗਾ ਜੀ, ਏਜੰਸੀਆਂ ਦੇ ਥਰੂ ਤੇ ਉਹ ਚੱਲਦਾ ਸੀਗਾ, ਏਜੰਸੀਆਂ ਦੇ ਥਰੂ ਤੇ ਉਹ ਬਿਆਨ ਲਿਖਦਾ ਸੀਗਾ ਜੀ, ਉਹ ਜਿਹੜਾ ਕੁਝ ਅੰਮ੍ਰਿਤਪਾਲ ਨੂੰ ਲਿਖਦਾ ਸੀਗਾ ਏਜੰਸੀਆਂ ਹੀ ਉਹ ਤੋਂ ਕਰਾਉਂਦੀਆਂ ਸੀਗੀਆਂ। ਹੁਣ ਮੈਂ ਇਹ ਗੱਲ ਕਲੀਅਰ ਕਰਦਾ ਸਪੈਸ਼ਲ, ਯਾਨੀ ਕਿ ਅਸੀਂ ਜਿਹੜਾ ਚੈਨਲ ਤੁਸੀਂ ਸਿਲੈਕਟ ਕਰ ਲਿਓ, ਸਬੂਤਾਂ ਤੇ ਤੱਥਾਂ ਨਾਲ ਗੱਲ ਆਪਾਂ ਕਰਾਂਗੇ। ਅਸੀਂ ਦੱਸਾਂਗੇ ਵੀ ਜਿਹੜਾ ਬੰਦਾ ਏਜੰਸੀਆਂ ਦਾ ਕਿਹੜਾ ਬੰਦਾ ਤੇ ਕਿਹੜਾ ਬੰਦਾ ਏਜੰਸੀਆਂ ਦਾ ਨਹੀਂ ਹੈਗਾ। ਜਿਹੜੇ ਬੰਦੇ ਏਜੰਸੀਆਂ ਦੇ ਹੁੰਦੇ ਨਾ, ਏਜੰਸੀਆਂ ਉਹਨੂੰ ਵਰਤਦੀਆਂ ਨੇ, ਉਹਨੂੰ ਮਾਰਦੀਆਂ ਨਹੀਂ ਹੈਗੀਆਂ। ਇਹ ਗੱਲ ਕਲੀਅਰ ਕਰ ਲਿਓ ਬਿਲਕੁਲ ਸਾਫ਼ ਆਪਣੀ। ਹੁਣ ਸਭ ਤੋਂ ਸੌਖਾ ਤਰੀਕਾ ਤੁਹਾਡੇ ਮੂਹਰੇ ਐਗਜ਼ਾਮਪਲ ਪਈ ਆ। ਤੁਹਾਡਾ ਅੰਮ੍ਰਿਤਪਾਲ ਸੀਗਾ, ਤੁਹਾਡੀ ਹੀ ਪਾਰਟੀ ਦਾ ਅੰਮ੍ਰਿਤਾ ਪ੍ਰਧਾਨ ਸੀਗਾ ਉਹ। ਉਹ ਬੈਠ ਕੇ ਕਿਸੇ ਟਾਈਮ ਦਿੰਦਾ ਹੁੰਦਾ ਸੀਗਾ ਬਿਆਨ ਵੀ ਜੇ ਪੰਜਾਬ ਦੇ ਵਿੱਚ ਕਿਸੇ ਨੇ ਚੋਣਾਂ ਲੜਨੀਆਂ ਨੇ ਜਾਂ ਕੋਈ ਪੋਲਿਟਿਕ ਉਹਦੇ ਵਿੱਚ ਆਉਂਦਾ ਚਾਹੁੰਦਾ, ਪੋਲਿਟਿਕਸ ਦੇ ਵਿੱਚ ਆਉਂਦਾ ਆਉਣਾ ਚਾਹੁੰਦਾ, ਤਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਭ ਤੋਂ ਬੈਸਟ ਵੇ ਆ, ਉਹਦੇ ਉੱਤੇ ਬੰਦਾ ਆ ਸਕਦਾ। ਤੇ ਉਹੀ ਬੰਦਾ ਅਮ ਉਹਦੇ ਸਿਮਰਨਜੀਤ ਮਾਨ ਦੇ ਉਲਟ ਖੜ ਕੇ ਇੱਕ ਪਾਰਟੀ ਤਿਆਰ ਕਰ ਰਿਹਾ। ਇਹਦੇ ਵਕੀਲ ਹਰਪਾਲ ਸਿੰਘ ਖਾਰਾ ਦਾ ਬਿਆਨ ਆ ਵਿੱਚ ਸੋਸ਼ਲ ਮੀਡੀਆ ਉੱਤੇ ਪਿਆ ਆ, ਕੱਲ ਵੀ ਮੈਂ ਲਾਇਆ ਸੀਗਾ। ਉਹਨੂੰ ਪੱਤਰਕਾਰ ਨੇ ਪੁੱਛਿਆ ਸੀਗਾ, ਕਹਿੰਦਾ ਵੀ ਜੇ ਤੁਸੀਂ ਸਿਮਰਨਜੀਤ ਮਾਨ ਦੇ ਇਹ ਸਮਝਦੇ ਹੋ ਵੀ ਤੁਸੀਂ ਬਾਦਲਾਂ ਨੂੰ ਗਾਲਾਂ ਕੱਢਦੇ ਹੋ, ਤੁਸੀਂ ਆਮ ਆਦਮੀ ਪਾਰਟੀ ਨੂੰ ਕਹਿੰਦੇ ਹੋ, ਤੁਸੀਂ ਕਾਂਗਰਸੀ ਨੂੰ ਕਹਿੰਦੇ ਹੋ, ਫਿਰ ਸਿਮਰਨਜੀਤ ਮਾਨ ਦੇ ਬਾਰੇ ਵੀ ਤੁਸੀਂ ਕੋਈ ਬਿਆਨ ਦਿਓ ਭਾਈ, ਉਹਦੀ ਪਾਰਟੀ ਵੀ ਹੈਗੀ ਆ। ਇਹਦੇ ਵਕੀਲ ਦਾ ਬਿਆਨ ਇਹ ਸੀਗਾ ਜੀ, ਕਹਿੰਦਾ ਜੀ ਨਾ ਸਿਮਰਨਜੀਤ ਮਾਨ ਨਾਲ ਸਾਡਾ ਕੋਈ ਰੌਲਾ ਨਹੀਂਗਾ, ਉਹਨਾਂ ਦੀਆਂ ਪਾਰਟੀਆਂ ਅਲੱਗ-ਅਲੱਗ ਨੇ, ਜਾਣੀ ਕਿ ਜਿਹੜੀ ਉਹਦੀ ਜੋ ਮਤਲਬ ਦਿਸ਼ਾ ਉਹ ਸਾਡੀ ਪਾਰਟੀ ਨਾਲੋਂ ਬਿਲਕੁਲ ਅਲੱਗ ਆ। ਹੁਣ ਇਹ ਗੱਲ ਕਲੀਅਰ ਕਰਨ ਮਾਨ ਸਿੰਘ ਜਾਂ ਆਪਣੇ ਜਿਹੜਾ ਇਹਦਾ ਨਾਮ ਹਰਪਾਲ ਸਿੰਘ ਖਾਰਾ ਵਕੀਲ ਜਿਹੜਾ ਇਹਨਾਂ ਦਾ, ਸੋ ਕਾਲਜ ਨੂੰ ਵਕੀਲ ਕਹਿੰਦੇ ਨੇ ਆਪਾਂ, ਇਹ ਗੱਲ ਉਹ ਕਲੀਅਰ ਕਰੇ ਉਹ ਵੀ ਜਿਹੜੇ ਹਿਸਾਬ ਨਾਲ ਤੈਂ ਗੱਲ ਦਾ ਜਵਾਬ ਦਿੱਤਾ ਨਾ ਵੀ ਭਾਈ ਜਿਹੜਾ ਉਹਦੀ ਜਿਹੜੀ ਲਾਈਨ ਸਿਮਰਨਜੀਤ ਮਾਨ ਦੀ ਹੋਰ ਆ ਤੇ ਸਾਡੀ ਹੋਰ ਆ। ਜਦ ਤੁਹਾਡਾ ਪ੍ਰਧਾਨ ਬਾਹਰ ਸੀਗਾ, ਉਹਨੇ ਬਿਆਨ ਦਿੱਤਾ ਸੀਗਾ ਇਹ ਸਿਮਰਨਜੀਤ ਮਾਨ ਦੀ ਪਾਰਟੀ ਦੇ ਉੱਤੇ ਵੀ ਹਾਂ ਜੇ ਕਿਸੇ ਬੰਦੇ ਨੇ ਵੋਟਾਂ ਲੜਨੀਆਂ ਨੇ ਤਾਂ ਸਿਮਰਨਜੀਤ ਮਾਨ ਦੀ ਪਾਰਟੀ ਸਭ ਤੋਂ ਬੈਸਟ ਪਾਰਟੀ ਆ। ਅੱਜ ਉਹਦਾ ਜਿਹੜਾ ਨਿਸ਼ਾਨਾ ਸਿਮਰਨਜੀਤ ਮਾਨ ਦਾ ਸਾਰਿਆਂ ਨੂੰ ਪਤਾ, ਚਾਹੇ ਜਿਵੇਂ ਮਰਜ਼ੀ ਆ, ਸਾਡੇ ਚਾਹੇ ਸਿਮਰਨਜੀਤ ਮਾਨ ਨਾਲ ਲੱਖ ਸਵਾਲ ਹੋ ਸਕਦੇ ਨੇ, ਇਹ ਜੋ ਮਰਜ਼ੀ ਜੋ ਮਤਲਬ ਕੋਈ ਵੀ ਕਿਸੇ ਟੌਪਿਕ ਦੇ ਉੱਤੇ ਹੋ ਸਕਦਾ, ਕਿਉਂਕਿ ਵਿਚਾਰ ਕਰਨੇ ਸਵਾਲ ਰੱਖਣੇ ਬਹੁਤ ਜ਼ਿਆਦਾ ਜ਼ਰੂਰੀ ਨੇ ਤਾਂ ਜੋ ਆਪਣੀ ਕੌਮ ਦੇ ਵਿੱਚ ਇਹ ਚੀਜ਼ ਦੀ ਕਲੀਅਰਟੀ ਹੋ ਸਕੇ। ਪਰ ਸਿਮਰਨਜੀਤ ਮਾਨ ਅੱਜ ਵੀ ਚਾਹੇ ਉਹ ਸੰਵਿਧਾਨ ਦੀ ਸਹੁੰ ਚੱਕਦਾ ਚਾਹੇ ਨਹੀਂ ਚੱਕਦਾ, ਉਹ ਉਹ ਤੇ ਡਿਪੈਂਡ ਆ, ਉਹਦੀ ਸੋਚਣ ਸ਼ਕਤੀ ਤੇ ਡਿਪੈਂਡ ਆ, ਪਰ ਉਹ ਅੱਜ ਵੀ ਆਪਣੇ ਇੱਕ ਨਿਸ਼ਾਨੇ ਤੇ ਕਾਇਮ ਆ ਵੀ ਖਾਲਿਸਤਾਨ ਦੀ ਗੱਲ ਉਹ ਕਰਦਾ ਕਰਦਾ। ਤੁਹਾਡੇ ਬੰਦੇ ਜਿਹੜੇ ਤੁਹਾਡੇ ਬੰਦੇ ਨੇ, ਇਹ ਬੰਦੇ ਪਹਿਲਾਂ ਖਾਲਿਸਤਾਨ ਦੀ ਗੱਲ ਕਰਦੇ ਕਰਦੇ ਅੱਜ ਦੱਸੋ ਕਿਹੜੇ ਮੋੜ ਤੇ ਕਿੱਥੇ ਤੁਸੀਂ ਖੜੇ ਹੋ? ਇਹ ਗੱਲ ਦਾ ਜਵਾਬ ਦਿਓ ਹਰਪਾਲ ਸਿੰਘ ਜੀ। ਤੇ ਦੂਜੀ ਗੱਲ ਤੁਸੀਂ ਤੁਸੀਂ ਗੱਲ ਕੀਤੀ ਆ ਇਸੇ ਇੰਟਰਵਿਊ ਦੇ ਵਿੱਚ ਵੀ ਭਾਈ ਜਿਹੜਾ ਗੁਰਪ੍ਰੀਤ ਹਰੀਨੋ ਸੀਗਾ ਵੀ ਉਹ ਸਾਡੇ ਨਾਲ ਮਤਲਬ ਜਾਣੀ ਕਿ ਵੀ ਸਾਡੇ ਪ੍ਰਧਾਨ ਸਾਹਿਬ ਨਾਲ ਬੜਾ ਅਟੈਚ ਹੁੰਦਾ ਸੀਗਾ, ਤੁਹਾਡੇ ਨਾਲ ਗੱਲਾਂ ਕਰਦਾ ਸੀ। ਤੁਹਾਡੇ ਪ੍ਰਧਾਨ ਸਾਹਿਬ ਦੀ ਆਡੀਓ ਆਈ ਹੋਈ ਆ, ਉਹ ਵੀ ਗੱਲ ਕਲੀਅਰ ਕਰ ਦਿਓ। ਇਹ ਜਿਹੜੀ ਹੁਣ ਵਾਲੀ ਆਡੀਓ ਦੀ ਗੱਲ ਨਹੀਂ ਕਰਦਾ ਮੈਂ, ਜਿਹੜੀ ਡਿਬਰੂਗੜ੍ਹ ਤੋਂ ਆਈ ਸੀਗੀ ਜਦੋਂ ਜਿੱਤਿਆ ਸੀਗਾ ਵੋਟਾਂ, ਉਹ ਸਾਡੇ ਕੋਲ ਪਈ ਆ, ਹਲੇ ਵੀ ਨੈੱਟ ਦੇ ਉੱਤੇ ਪਈ ਆ, ਤੁਹਾਨੂੰ ਤੁਹਾਡੇ ਕੋਲ ਨਹੀਂ ਤੁਹਾਨੂੰ ਭੇਜ ਦਾਂਗੇ ਅਸੀਂ। ਤਕਰੀਬਨ ਤੁਸੀਂ ਬਾਅਦ 'ਚ ਤਾਂ ਡਿਕਲੇਅਰ ਕਰਨੀ ਹੈ ਜੀ ਭਾਈ ਇਹ ਏਆਈ ਨਾਲ ਬਣੀ ਹੋਊਗੀ, ਤੁਹਾਡੇ ਹੱਕ ਦੇ ਵਿੱਚ ਗੱਲ ਨਹੀਂ ਹੈਗੀ ਉਹ।
ਉਹਨੇ ਅੰਮ੍ਰਿਤਪਾਲ ਨੇ ਆਪ ਇਹ ਬਿਆਨ ਦਿੱਤੇ ਨੇ। ਪਹਿਲਾਂ ਜਿਹੜੀ ਆਡੀਓ ਹੁਣ ਨਿਕਲੀ ਸੀਗੀ ਆਪਣੇ ਸੁਖਪ੍ਰੀਤ ਨਾਲ, ਉਹਦੇ ਵਿੱਚ ਉਹ ਬੋਲ ਰਿਹਾ, ਸੁਖਪ੍ਰੀਤ ਉਹਨੂੰ ਕਹਿ ਰਿਹਾ, ਕਹਿੰਦਾ ਗੁਰਪ੍ਰੀਤ ਨਾਲ ਕਹਿੰਦਾ ਆਪਾਂ ਗੱਲਬਾਤ ਕਰਾਂਗੇ, ਤੇ ਅੰਮ੍ਰਿਤਪਾਲ ਨੂੰ ਚੀਜ਼ ਪਿੱਛੇ ਟੋਕ ਰਿਹਾ, ਕਹਿੰਦਾ ਸੁਖਪ੍ਰੀਤ ਨਾਲ ਕਹਿ ਰਿਹਾ ਸੁਖਪ੍ਰੀਤ ਨੂੰ ਵੀ ਆਪਾਂ ਗੁਰਪ੍ਰੀਤ ਦੀ ਕੋਈ ਗੱਲ ਨਹੀਂ ਕਰਨੀ ਹੈਗੀ, ਵੀ ਆਪਾਂ ਦੋਨਾਂ ਦੇ ਵਿੱਚ ਇਹ ਗੱਲ ਆ ਜਿਹੜੀ ਪੈਸੇ ਦੀ ਲੈਣ ਦੇਣਾ, ਵੀ ਗੁਰਪ੍ਰੀਤ ਨਾਲ ਕੋਈ ਗੱਲ ਨਾ ਕਰਿਓ। ਉਹ ਕਿਉਂ ਕਹਿੰਦਾ ਸੀਗਾ? ਕਿਉਂਕਿ ਉਹਨੂੰ ਪਤਾ ਵੀ ਗੁਰਪ੍ਰੀਤ ਕੋਲ ਉਹਦਾ ਬਹੁਤ ਕੁਝ ਪਿਆ ਸੀਗਾ। ਤੇ ਉਸ ਤੋਂ ਬਾਅਦ ਆਪਾਂ ਗੱਲ ਕਰ ਲਈਏ ਜਿਹੜੀ ਹੁਣ ਮੈਂ ਗੱਲ ਤੋੜਦਾ ਵੀ ਜਿਹੜੀ ਤੁਸੀਂ ਇਹ ਗੱਲ ਕਹਿੰਦੇ ਹੋ, ਅੰਮ੍ਰਿਤਪਾਲ ਦੀ ਇੱਕ ਆਡੀਓ ਬਾਹਰ ਆਈ ਸੀ, ਉਹਦੇ ਵਿੱਚ ਉਹ ਕਹਿ ਰਿਹਾ, ਕਹਿੰਦਾ ਸੁੱਖ ਨਿਆਮੀ ਵਾਲੇ, ਜਿਹੜਾ ਸੁਖਰਾਜ ਨਿਆਮੀ ਵਾਲਾ ਤੇ ਆਪਣੇ ਗੁਰਪ੍ਰੀਤ ਹਰੀਨੋ, ਵੀ ਇਹਨਾਂ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ, ਸਾਨੂੰ ਇਹਦੀ ਸਪੋਰਟ ਨਹੀਂ ਹੈਗੀ। ਉਹ ਆਡੀਓ ਹਜੇ ਵੀ ਵਾਇਰਲ ਆ, ਉਹ ਹਜੇ ਵੀ ਸਾਡੇ ਕੋਲ ਪਈ ਆਡੀਓ, ਉਹ ਅੰਮ੍ਰਿਤਪਾਲ ਦੀ ਆਡੀਓ ਆ। ਫੇਰ ਤੁਸੀਂ ਦੂਜੇ ਪਾਸੇ ਬੈਠ ਕੇ ਚੈਨਲ ਉੱਤੇ ਬਿਆਨ ਦਿੰਦੇ ਹੋ ਜੀ, ਨਹੀਂ ਜੀ ਸੁੱਖ ਸੁਖਰਾਜ ਨਿਆਮੀ ਵਾਲਾ ਜੀ ਸਾਡਾ ਬੰਦਾ, ਬਾਦਲਾਂ ਨੇ ਜੀ ਆਹ ਕੁਛ ਕਰਤਾ, ਬਾਦਲਾਂ ਨੇ ਜੀ ਉਹ ਕੁਛ ਕਰਤਾ, ਉਹ ਉਹਦੇ ਪਰਿਵਾਰ ਤੇ ਉਹਦੇ ਮਤਲਬ ਜੋ ਉਹਦੇ ਫਾਦਰ ਸਾਹਿਬ ਸੀਗੇ ਉਹਨਾਂ ਤੇ ਗੋਲੀਆਂ ਚਲਾਈਆਂ ਨੇ। ਤੁਸੀਂ ਇਹ ਜਿਹੜੇ ਪੋਲੀਟੀਕਲ ਬਿਆਨ ਦਿੰਦੇ ਹੋ ਨਾ ਆਪਣੇ ਆਪਣੇ ਹੱਕ ਦੇ ਵਿੱਚ, ਜੋ ਸੰਗਤ ਆ, ਜੋ ਮਤਲਬ ਆਪਣੀ ਆਵਾਮ ਆ ਪੰਜਾਬ ਦੀ, ਉਹਨੂੰ ਸਿਰਫ ਗੁੰਮਰਾਹ ਕਰਕੇ ਆਪਣੇ ਹੱਕ ਦੇ ਵਿੱਚ ਭੁਗਤਣ ਲਈ ਉਹਨੂੰ ਮਜਬੂਰ ਕਰ ਰਹੇ ਹੋ। ਜੇ ਤੁਸੀਂ ਉਹਦਾ, ਮੈਂ ਸਵੇਰੇ ਵੀ ਗੱਲ ਕੀਤੀ ਸੀ ਵੀ ਤੁਸੀਂ ਇੰਨੇ ਉਹਦਾ ਮਤਲਬ ਤੁਹਾਨੂੰ ਪਿਆਰ ਆ ਵੀ ਸੁਖਰਾਜ ਨਿਆਮੀ ਵਾਲੇ ਦਾ ਇੰਨਾ ਪਿਆਰ ਆ ਵੀ ਤੁਸੀਂ ਉਸ ਟਾਈਮਾਂ ਦੇ ਵਿੱਚ ਜਿੱਦਣ ਉਹਨੂੰ ਵੋਟਾਂ ਦੇ ਵਿੱਚ ਲੋੜ ਪਈ ਸੀਗੀ, ਉਹ ਟਾਈਮਾਂ ਦੇ ਵਿੱਚ ਉਹ ਬੰਦਾ ਲਾਈਵ ਹੋ ਕੇ ਕਹਿੰਦਾ ਰਿਹਾ, ਕੱਲੇ ਕੱਲੇ ਆਪਣੇ ਬਾਹਰਲੇ ਚੈਨਲਾਂ ਦੇ ਰੇਡੀਓ ਤੇ ਆ ਕੇ ਬੋਲਦਾ ਰਿਹਾ ਵੀ ਮੇਰੇ ਨਾਲ ਬੰਦੇ ਸਾਰੇ, ਮੈਂ ਸਾਰਿਆਂ ਨੂੰ ਹਾਕਾਂ ਦਿੱਤੀਆਂ ਨੇ ਵੀ ਮੇਰੇ ਨਾਲ ਆਓ, ਵੀ ਮੇਰੇ ਨਾਲ ਸਪੋਰਟ ਕਰੋ ਮੇਰੀ, ਪਰ ਤੁਹਾਡੇ 'ਚ ਕੋਈ ਬੰਦਾ ਸਪੋਰਟ ਕਰ ਨਹੀਂ ਗਿਆ ਹੈਗਾ। ਦੂਜੀ ਗੱਲ ਦੇ ਉੱਤੇ ਆ ਜਾਓ, ਹੁਣ ਤੁਹਾਡਾ ਜਿਹੜਾ ਸਿਸਟਮ ਆ, ਜਿਹੜੇ ਇਹਦਾ ਵਕੀਲ ਜਾਂ ਇਹਦੀ ਟੀਮ ਆ ਟੋਟਲ ਅੰਮ੍ਰਿਤਪਾਲ ਦੀ, ਅੰਮ੍ਰਿਤਪਾਲ ਬੈਠਾ ਅੰਦਰ, ਜਿਹੜੇ ਇਹਦੇ ਸਪੋਰਟਰ ਨੇ, ਜਿਹੜੇ ਇੰਟਰਨੈਟ ਤੇ ਸਪੋਰਟਰ ਨੇ, ਜਿਹਨੂੰ ਆਪਾਂ ਕਹਿ ਦਿੰਦੇ ਬਲੌਗਰ ਨੇ, ਉਹ ਇਹ ਕਹਿੰਦੇ ਨੇ, ਸਾਡਾ ਤਾਂ ਤਕਰੀਬਨ ਟਿਕਟੌਕ ਦੇ ਉੱਤੇ ਬੜਾ ਪੇਚਾ ਪੈਂਦਾ ਉਹਨਾਂ ਨਾਲ, ਜਿਹੜਾ ਉਹ ਕਹਿੰਦੇ ਨੇ ਜੀ ਜਦ ਤੱਕ ਅੰਮ੍ਰਿਤਪਾਲ ਬਾਹਰ ਆ ਕੇ ਖਾਲਿਸਤਾਨ ਦੇ ਉੱਤੇ ਆਪ ਬਿਆਨ ਨਹੀਂ ਦਿੰਦਾ ਵੀ ਅਸੀਂ ਬਿਆਨ ਨਹੀਂ ਮੰਨਦੇ ਵੀ ਇਹਨਾਂ ਦੇ ਮਤਲਬ ਨਹੀਂ ਕਿ ਵੀ ਅੰਮ੍ਰਿਤਪਾਲ ਖਾਲਿਸਤਾਨ ਦੇ ਮੁੱਦੇ ਤੋਂ ਭਟਕ ਗਿਆ ਜਾਂ ਮਤਲਬ ਕਿਸੇ ਪਾਸੇ ਚਲਿਆ ਗਿਆ। ਹੁਣ ਅੰਮ੍ਰਿਤਪਾਲ ਦੇ ਦਿੱਤੇ ਹੋਏ ਬਿਆਨ ਉਹ ਜ਼ਿਆਦਾ ਹੁਣ ਇਸ ਟਾਈਮ ਵੈਲਿਡ ਨਹੀਂ ਹੈਗੇ ਹੈਗੇ ਜੋ ਅੱਜ ਦੇ ਟਾਈਮ ਦੇ ਵਿੱਚ। ਉਹ ਤਾਂ ਪਹਿਲਾਂ ਤਾਂ ਕਹਿੰਦਾ ਸੀਗਾ, ਉਹਦੇ ਬਿਆਨ ਉਹਦੇ ਮੀਡੀਆ ਸੁਪਰ ਆਪਣੇ ਮੀਡੀਆ ਦੇ ਵਿੱਚ ਪਏ ਨੇ ਆਪਣੇ ਜਿੰਨੇ ਵੀ ਆ, ਬਾਈ ਦਾ ਨਾਂ ਭੁੱਲ ਗਿਆ ਉਹਦਾ ਮੈਂ, ਜਿਹੜਾ ਮਤਲਬ ਯਾਨੀ ਕਿ ਕਰਦਾ ਆਪਣੇ ਇੰਟਰਵਿਊ ਕਰਦਾ ਸੀਗਾ ਅੰਮ੍ਰਿਤਪਾਲ ਦਾ, ਉਹਦੇ ਵਿੱਚ ਉਹ ਬੈਠ ਕੇ ਬੰਦਾ ਗੱਲ ਆਪਣੇ ਮੂੰਹ ਨਾਲ ਆਪ ਕਹਿ ਰਿਹਾ, ਕਹਿੰਦਾ ਵੀ ਮੈਂ ਕਦੇ ਵੀ ਚੋਣਾਂ ਦੇ ਵਿੱਚ ਨਹੀਂ ਆਉਣਾ ਹੈਗਾ। ਇਹ ਕਿਤੇ ਉਹਨੂੰ ਬਿਆਨਾਂ ਦਾ ਪਤਾ ਨਹੀਂ ਹੈਗਾ ਵੀ ਮੇਰੇ ਬਿਆਨ ਦਿੱਤੇ ਹੋਏ ਨੇ, ਪਰ ਉਹ ਚੋਣਾਂ ਵਿੱਚ ਆ ਗਿਆ। ਇਹ ਵੀ ਗੱਲ ਕਲੀਅਰ ਹੋ ਗਈ। ਇੱਥੋਂ ਗੱਲ ਸਾਫ਼ ਕਲੀਅਰ ਹੁੰਦੀ ਆ ਵੀ ਇਹਨਾਂ ਦੇ ਡਬਲ ਫੇਸ ਕਿਵੇਂ ਚੱਲਦੇ ਨੇ ਇਹ। ਫੇਰ ਤੁਸੀਂ ਗੱਲ ਕਰਦੇ ਹੋ ਜੀ, ਉਹ ਕਹਿੰਦਾ ਸੀਗਾ ਵੀ ਮੈਂ ਕਦੇ ਮਤਲਬ ਨਹੀਂ ਕਿ ਵੀ ਜਿਹੜੇ ਧਰਮ, ਜਿਹੜੇ ਪੰਥਕ ਦੂਜੇ ਆਪਣੇ ਬੰਦੇ ਨੇ ਜਾਂ ਪੋਲਿਟਿਕਸ ਵਾਲੇ ਬੰਦੇ ਨੇ, ਵੀ ਇਹ ਮੇਰੇ ਤੋਂ ਥੋੜੇ ਜਿਹੇ ਮਤਲਬ ਜਾਣੀ ਕਿ ਵੀ ਸ਼ਾਂਤ ਤੇ ਰਹਿਣ, ਵੀ ਮੈਂ ਇਹ ਚੀਜ਼ਾਂ ਦੇ ਵਿੱਚ ਕਦੇ ਐਂਟਰ ਨਹੀਂ ਹੋਣਾ ਹੈਗਾ, ਵੀ ਆਪਣੀ ਸਿਸਟਮ ਆਪਣਾ ਹੋਰ, ਆਪਾਂ ਧਰਮ ਦੀ ਗੱਲ ਕਰਨੀ ਆ। ਨਾ ਤਾਂ ਉਹ ਧਰਮ ਹੀ ਰਿਹਾ, ਜੇ ਤੁਸੀਂ ਕਹਿੰਦੇ ਹੋ ਵੀ ਧਰਮ ਦੇ ਵਿੱਚ ਆਉਂਦਾ, ਖਾਲਿਸਤਾਨ ਦੇ ਮੁੱਦੇ ਤੋਂ ਉਹ ਭੱਜ ਗਿਆ, ਜਿਹੜੇ ਖਾਲਿਸਤਾਨ ਦੇ ਮੁੱਦੇ ਤੇ ਉਹਦੀ ਐਂਟਰੀ ਹੋਈ ਸੀ ਪੰਜਾਬ ਦੇ ਵਿੱਚ। ਜਿਹੜਾ ਕਿਸੇ ਵੇਲੇ ਦੀਪ ਨੂੰ ਬਾਹਰ ਜ਼ਿਆਦਾ ਨਾ ਆਪਣੇ ਵਕੀਲ ਹਾਕਮ ਸਿੰਘ ਨੇ ਖਾਲਿਸਤਾਨ ਦਾ ਇੱਕ ਬੰਦੇ ਨੇ, ਜਦ ਬਾਈ ਦੀਪ ਨਾ ਉੱਥੇ ਸੀਗਾ ਪੰਜਾਬ ਦੇ ਵਿੱਚ, ਤੁਸੀਂ ਗੱਲ ਸੁਣੀ ਹੋਣੀ ਆ ਇਹ, ਉੱਥੇ ਇੱਕ ਬੰਦੇ ਨੇ ਖਾਲਿਸਤਾਨ ਦਾ ਨਾਅਰਾ ਲਾਤਾ ਸੀਗਾ ਆਪਣੇ ਕੌਮੀ ਜਿਹੜਾ ਮੋਰਚਾ ਆਪਣਾ ਚੱਲਦਾ ਸੀ ਕਿਸਾਨੀ ਅੰਦੋਲਨ ਦੇ ਵਿੱਚ।
ਤੇ ਉਹਦੇ ਵਿੱਚ ਉਹ ਵਕੀਲ ਨੇ ਉਹਨਾਂ ਨੂੰ ਫੜਾਤਾ ਸੀਗਾ। ਤੇ ਇਹ ਬੰਦਾ ਬੈਠਾ ਬਾਹਰ ਦੁਬਈ ਦੇ ਵਿੱਚ ਦੀਪ ਨੂੰ ਇਹ ਗੱਲਾਂ ਲਿਖ ਰਿਹਾ ਸੀਗਾ, ਜਿਹੜੇ ਸਕਰੀਨਸ਼ਾਟ ਅਸੀਂ ਪਾਏ ਹੋਏ ਨੇ, ਵੀ ਤੂੰ ਖਾਲਿਸਤਾਨ ਦੇ ਨਾਅਰੇ ਦੇ ਉੱਤੇ ਇੱਕ ਬੰਦੇ ਨੂੰ ਤੁਸੀਂ ਪੁਲਿਸ ਵਾਲਿਆਂ ਨੂੰ ਚੁਕਾਤਾ ਜੀ ਜਾਂ ਕੁਛ ਕਰਤਾ, ਵੀ ਤੂੰ ਆਗੂ ਕੀ ਟੱਟੂਆਂ ਦਾ, ਜਾਂ ਇਦਾਂ ਬਹੁਤ ਨੇ, ਜਿਵੇਂ ਕਹਿੰਦੇ ਵੀ ਆਪਸ ਜਿਵੇਂ ਕਹਿੰਦੇ ਵੀ ਕੋਈ ਸ਼ਬਦਾਂ ਦੇ ਵਿੱਚ ਜਾਣੀ ਕਿ ਕੋਈ ਚੋਣ ਨਹੀਂ ਇਹਨੇ ਬੰਦੇ ਨੇ ਰੱਖੀ ਵੀ ਏਦਾਂ ਏਦਾਂ ਦੀ ਗੱਲਾਂ ਵੀ ਇਹਨੇ ਦੀਪ ਸਿੱਧੂ ਨੂੰ ਬੋਲੀਆਂ ਹੋਈਆਂ ਨੇ, ਤਾਂ ਹੀ ਇਹ ਹਰਕਤਾਂ ਦਾ ਕਰਕੇ ਬਲੌਕ ਕੀਤਾ ਸੀ ਦੀਪ ਨੇ। ਹੁਣ ਅੱਜ ਦੇ ਟਾਈਮ ਦੇ ਵਿੱਚ ਜੇ ਆਪਾਂ ਦੀਪ ਨੂੰ ਅੱਜ ਕਈ ਬੰਦੇ ਨਾ ਲਿਖਦੇ ਨੇ, ਇਹਨਾਂ ਦੇ ਇਹਨਾਂ ਦੇ ਬੰਦੇ ਇਹਨਾਂ ਨੂੰ ਲਿਖ ਰਹੇ ਨੇ ਵੀ ਮਨਦੀਪ ਸਿੱਧੂ ਦੀ ਰੋਮੀ ਨਾਲ ਆਡੀਓ ਇੱਕ ਵਾਇਰਲ ਹੋਈ ਹੈ ਜਿਹਦੇ ਵਿੱਚ ਉਹ ਸਾਰਾ ਕੁਝ ਦੱਸ ਰਿਹਾ ਵੀ ਇਹੋ ਜਿਹੇ ਗੱਦਾਰ ਨੂੰ ਮਨਦੀਪ ਸਿੱਧੂ ਨੂੰ ਬਾਹਰ ਕੱਢਣਾ ਚਾਹੀਦਾ। ਉਹਦਾ ਕਾਰਨ ਕੀ ਬਣ ਗਿਆ? ਜੇ ਅੱਜ ਇਹ ਮਨਦੀਪ ਸਿੱਧੂ ਨੂੰ ਬਾਹਰ ਕੱਢਦੇ ਨੇ ਜਾਂ ਉਹ ਬਾਹਰ ਨਿਕਲਦਾ, ਫਿਰ ਤਾਂ ਦੀਪ ਦੇ ਪੱਖੋਂ ਬਿਲਕੁਲ ਕਲੀਅਰ ਹੋ ਗਏ। ਇਹਨਾਂ ਦੀ ਵੀ ਅੱਜ ਇੱਕ ਮਜਬੂਰੀ ਬਣੀ ਹੋਈ ਆ ਮਨਦੀਪ ਨੂੰ ਨਾਲ ਲੈ ਕੇ ਤੁਰਨ ਦੀ। ਇਹ ਬਿਲਕੁਲ ਗੱਲਾਂ ਕਲੀਅਰ ਨੇ, ਸਾਫ਼ ਨੇ। ਦੂਜੀ ਗੱਲ, ਮਨਦੀਪ ਕੋਲ ਜਿਹੜਾ ਸਮਾਨ ਪਿਆ, ਮੈਂ ਸਵੇਰੇ ਵੀ ਜ਼ਿਕਰ ਕੀਤਾ ਸੀਗਾ ਇਹ ਗੱਲ ਦਾ, ਮਨਦੀਪ ਇਹ ਗੱਲ ਅਕਾਲ ਤਖਤ ਸਾਹਿਬ ਤੇ ਖੜ ਕੇ ਕਹਿ ਦੇਵੇ ਵੀ ਹਾਂ ਉਹਦੇ ਕੋਲ ਕੋਈ ਚੀਜ਼ ਅੰਮ੍ਰਿਤਪਾਲ ਦੀ ਪਈ ਨਹੀਂ ਹੈਗੀ। ਫਿਰ ਇਹ ਗੱਲਾਂ ਜਦ ਆਉਂਦੀਆਂ ਨੇ ਸਾਰੀਆਂ, ਸਾਡਾ ਸਿਰਫ ਮੇਨ ਇੱਕ ਗੱਲ ਦਾ ਮਕਸਦ ਆ ਵੀ ਤੁਸੀਂ ਜੇ ਵਿਚਾਰ ਕਰਨੇ ਨੇ ਨਾ, ਕੋਈ ਵੀ ਚੈਨਲ ਸਿਲੈਕਟ ਕਰ ਲਓ। ਜਿਵੇਂ ਮੈਂ ਕੱਲ ਵੀ ਵੀਡੀਓ ਪਾਈ ਸੀ, ਜਿਹੜਾ ਆਪਣੇ ਦਬਾਬੀ ਨੇ ਉਹ ਕੀਤਾ ਨਾ ਮਾਨ ਸਿੰਘ ਖਾਰਾ ਨੂੰ ਐਕਸਪੋਜ਼ ਉੱਤੇ ਕੀਤਾ ਉਹ ਚੀਜ਼ ਚੈਨਲ ਦੇ ਉੱਤੇ, ਉਹਦੇ ਕੋਲ ਦੇਣ ਨੂੰ ਇੱਕ ਵੀ ਜਵਾਬ ਨਹੀਂ ਸੀਗਾ। ਫਿਰ ਜੇ ਤੁਹਾਡੇ ਕੋਲ ਦੇਣ ਨੂੰ ਤੁਹਾਡੇ ਕੋਲ ਕੋਈ ਜਵਾਬ ਨਹੀਂ, ਤੁਸੀਂ ਚੱਕ ਕੇ ਮੂੰਹ ਆ ਕੇ ਉੱਤੇ ਨੈੱਟ ਤੇ ਉੱਤੇ ਬਹਿ ਜਾਂਦੇ ਹੋ ਆਪਣੇ ਡਿਬੇਟਾਂ ਦੇ ਵਿੱਚ। ਇਹਨਾਂ ਨੇ ਟੀਮ ਦੇ ਬੰਦਿਆਂ ਨੂੰ ਭੇਜੋ, ਜਿਹੜੇ ਇਹਨਾਂ ਨੇ ਪ੍ਰਧਾਨ ਦੇ ਜ਼ਿਲ੍ਹੇ ਦੇ ਪ੍ਰਧਾਨ ਬਣਾਏ ਨੇ ਉਹਨਾਂ ਨੂੰ ਭੇਜੋ, ਸਿਲੈਕਟ ਕਰੋ ਚੈਨਲ, ਅਸੀਂ ਸਾਰੇ ਇਕੱਠੇ ਹੋ ਕੇ ਬਹਿਨੇ ਆ, ਸਾਡੇ ਨਾਲ ਜਿੱਦਣ ਮਰਜ਼ੀ ਡਿਬੇਟ ਕਰ ਲਿਓ। ਜਿਹੜਾ ਬੰਦਾ ਝੂਠਾ ਹੋਊਗਾ ਉਹ ਸੰਗਤ ਮੂਹਰੇ ਮਾਫੀ ਬਣ ਕੇ ਮੰਗ ਕੇ ਉੱਠ ਖੜੂਗਾ। ਫੇਰ ਅੱਜ ਇੱਕ ਗੱਲ ਹੋਰ ਕਲੀਅਰ ਕਰ ਦਿਓ, ਰਾਜਦੇਵ ਖਾਲਸਾ ਕਿੱਥੇ ਗਿਆ ਅੱਜ? ਉਹ ਜਿਹੜਾ ਰਾਜਦੇਵ ਖਾਲਸਾ ਕਿਸੇ ਟਾਈਮ ਖੜ ਕੇ ਬਿਆਨ ਦਿੰਦਾ ਹੁੰਦਾ ਸੀਗਾ ਵੀ ਭਾਈ ਜਸਵੀਰ ਸਿੰਘ ਰੋਡੇ ਨੂੰ ਅਸੀਂ ਸ਼੍ਰੋਮਣੀ ਅਕਾਲੀ ਦਲ ਜਿਹੜੀ ਨਵੀਂ ਬਣਾਉਣੀ ਉਹਦਾ ਪ੍ਰਧਾਨ ਬਣਾਉਣਾ ਤੇ ਨਾਲ ਜਿਹੜਾ ਅੰਮ੍ਰਿਤਪਾਲ ਉਹਦੀ ਅਗਵਾਈ ਦੇ ਥੱਲੇ ਕੰਮ ਕਰੂਗਾ। ਹੁਣ ਇਹ ਗੱਲਾਂ ਕਲੀਅਰ ਕਰ ਦਿਓ, ਰਾਜਦੇਵ ਖਾਲਸਾ ਕਿੱਥੇ ਚਲੇ ਗਿਆ, ਕੌਣ ਸੀਗਾ ਬੰਦਾ ਉਹ, ਕਦੋਂ ਕਿਹੜੀ ਏਜੰਸੀ ਨੇ ਭੇਜਿਆ ਸੀ? ਤੁਸੀਂ ਗੁਰਪ੍ਰੀਤ ਨੂੰ ਏਜੰਸੀਆਂ ਦਾ ਕਹਿੰਦੇ ਹੋ, ਅਸੀਂ ਕੱਲੀ ਕੱਲੀ ਗੱਲ ਦਾ ਪ੍ਰੂਫ ਰੱਖਦੇ ਆ, ਕੱਲੀ ਕੱਲੀ ਗੱਲ ਦਾ ਸਬੂਤ ਰੱਖਦੇ ਆ, ਕੱਲੀ ਕੱਲੀ ਗੱਲ ਦਾ ਲੋਕਾਂ ਦੇ ਸਾਹਮਣੇ ਰੱਖਾਂਗੇ ਸਬੂਤਾਂ ਤੇ ਤੱਥਾਂ ਦੇ ਹਿਸਾਬ ਨਾਲ। ਉਹ ਗੱਲਾਂ ਸਾਰੀਆਂ ਦੇ ਦਿਓ ਜਵਾਬ। ਸੋ ਇੰਨੀ ਕੁ ਮੈਂ ਲਾਈਵ ਕਰਨੀ ਸੀਗੀ, ਇਹ ਮੈਂ ਤਾਂ ਕਰਨੀ ਪੈ ਗਈ ਕਿਉਂਕਿ ਜਿਹੜੇ ਇਹਨਾਂ ਦੇ ਬੰਦੇ ਨੂੰ ਸਾਨੂੰ ਮੈਸੇਜ ਕਰਦੇ ਨੇ, ਉਹ ਲਿਖਦੇ ਨੇ ਜੀ ਗੁਰਪ੍ਰੀਤ ਆਏ ਸੀਗਾ, ਗੁਰਪ੍ਰੀਤ ਉੱਦਾਂ ਸੀਗਾ। ਗੁਰਪ੍ਰੀਤ ਸਾਡਾ ਭਾਈ ਸੀਗਾ, ਸਾਡਾ ਯਾਰ ਸੀਗਾ, ਸਾਡਾ ਸਾਰਾ ਕੁਝ ਸੀਗਾ। ਤੁਸੀਂ ਉਹ ਬੰਦੇ ਦਾ ਕਤਲ ਕੀਤਾ ਤੁਹਾਡੇ ਬੰਦੇ ਨੇ, ਇਹ ਬਿਲਕੁਲ ਡਿਕਲੇਅਰ ਕਲੀਅਰ ਗੱਲ ਆ। ਉਹਦੇ ਜਿਹੜੇ ਲਿੰਕ ਨੇ ਗੈਂਗਸਟਰਾਂ ਨਾਲ ਬਿਲਕੁਲ ਕਲੀਅਰ ਹੋ ਚੁੱਕੇ ਨੇ, ਇਹ ਤੋਂ ਉੱਤੇ ਦੂਜੀ ਗੱਲ ਕੋਈ ਹੈ ਨਹੀਂ। ਇਹਨਾਂ ਦੇ ਵਕੀਲ ਜੇ ਕਹਿੰਦੇ ਨੇ ਜੀ ਹਾਂ ਕਿਸੇ ਪਾਸੇ ਸਾਡੇ ਕੋਲ ਤੁਹਾਡੇ ਕੋਲ ਵੀ ਤੁਹਾਡੇ ਤੁਸੀਂ ਕੋਈ ਆਪਣੇ ਹਾਈ ਕੋਰਟ ਦੇ ਵਿੱਚ ਬੋਲੋ ਜਾਂ ਸੁਪਰੀਮ ਕੋਰਟ ਦੇ ਵਿੱਚ ਬੋਲੋ, ਇਹਨਾਂ ਦੇ ਵਕੀਲਾਂ ਨੂੰ ਵੀ ਚੈਲੰਜ ਆ ਵੀ ਜਿਹੜੇ ਜਿਹੜੇ ਹੁਣ ਤੱਕ ਚਾਹੇ ਉਹ ਤੇ ਯੂਏਪੀਏ ਲੱਗੀ ਹੋਵੇ, ਚਾਹੇ ਮੈਂ ਉਹ ਤੇ ਐਨਐਸਏ ਕੋਈ ਵੀ ਲੱਗੀ ਹੋਵੇ, ਉਹਦਾ ਕੋਈ ਕੈਂਸਲਿੰਗ ਦਾ ਕੋਈ ਸਰਟੀਫਿਕੇਟ ਜਾਂ ਮਤਲਬ ਕੁਝ ਵੀ ਜੇ ਤੁਹਾਡੇ ਕੋਲ ਐਫ ਆਈ ਆਰ ਜਿਹੜੀ ਉਹਦੀ ਕੈਂਸਲਿੰਗ ਹੋਈ ਹੋਈ ਆ, ਉਹ ਸਾਨੂੰ ਲਿਆ ਕੇ ਜਨਤਾ ਦੇ ਮੂਹਰੇ ਰੱਖ ਦਿਓ ਵੀ ਭਾਈ ਇਹ ਗੱਲ ਨਹੀਂ, ਇਦਾਂ ਨਹੀਂ, ਇਹ ਗੱਲ ਝੂਠ ਕਹਿ ਰਹੇ ਨੇ, ਵੀ ਇਹ ਗੱਲ ਇੱਕ ਬਿਲਕੁਲ ਸਾਫ਼ ਆ, ਸਰਕਾਰ ਨੇ ਉਹਨੂੰ ਆਹ ਚੀਜ਼ ਦੇ ਵਿੱਚੋਂ ਬਾਹਰ ਕੱਢਤਾ। ਸੋ ਇੰਨੀ ਕੁ ਮੈਂ ਗੱਲ ਕਰਨੀ ਸੀਗੀ। ਅੰਮ੍ਰਿਤਪਾਲ ਜਾਂ ਉਹਦੀ ਪੂਰੀ ਟੀਮ ਕਿਤੇ ਵੀ ਕਦੋਂ ਵੀ ਜਦੋਂ ਵੀ ਚਾਹੁੰਦੇ ਨੇ ਜਾਂ ਮਰਜ਼ੀ ਟਾਈਮ ਰੱਖ ਲੈਣਾ ਚੈਨਲ ਦੇ ਉੱਤੇ। ਜੇ ਤਾਂ ਅਸੀਂ ਝੂਠੇ ਪੈ ਗਏ ਤਾਂ ਸਾਨੂੰ ਝੂਠੇ ਕਰ ਦੇਣ, ਜੇ ਉਹ ਝੂਠੇ ਪੈ ਗਏ ਤਾਂ ਉਹ ਝੂਠੇ ਹੋਏ। ਚੰਗਾ, ਸਤਿ ਸ਼੍ਰੀ ਅਕਾਲ ਜੀ।